ਬੀਤੇ ਕੱਲ ਰਿਪਬਲਿਕ ਡੇ ਤੋਂ ਪਹਿਲਾਂ ਸਰਹਿੰਦ ਦੇ ਕੋਲ ਰੇਲਵੇ ਤੇ ਹੋਏ ਬਲਾਸਟ ਦੀ ਜ਼ਿੰਮੇਵਾਰੀ ਹੁਣ ਖਾਲਿਸਤਾਨੀ ਅੱਤਵਾਦੀ ਸੰਗਠਨ ਨੇ ਲਈ ਹੈ। ਉਹਨਾਂ ਦਾ ਇੱਕ ਲੈਟਰ ਸੋਸ਼ਲ ਮੀਡੀਆ ਤੇ ਧਮਾਕੇ ਤੋਂ ਬਾਅਦ ਵਾਇਰਲ ਹੋਇਆ, ਜਿਸ 'ਚ ਕਿਹਾ ਗਿਆ ਕਿ ਇੱਕ ਪੈਸੇਂਜਰ ਰੇਲ 'ਚ ਹੀ ਧਮਾਕਾ ਕਰ ਸਕਦੇ ਸੀ, ਪਰ ਉਹਨਾਂ ਦਾ ਇਰਾਦਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਇਹ ਸਿਰਫ ਇੱਕ ਟ੍ਰੇਲਰ ਸੀ। ਅਸੀਂ ਨਾ ਤਾਂ ਚੁੱਪ ਬੈਠਾਂਗੇ ਅਤੇ ਨਾ ਹੀ ਸਰਕਾਰ ਨੂੰ ਖਾਲਿਸਤਾਨੀ ਬਣਨ ਤੱਕ ਚੁੱਪ ਬੈਠਣ ਦੇਵਾਂਗੇ। ਹੋਰ ਕੀ ਪੋਸਟ 'ਚ ਲਿਖਿਆ ਗਿਆ, ਉਹ ਵੀ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਰਹਿੰਦ ਮਾਲ ਗੱਡੀ ਟ੍ਰੇਨ 'ਚ ਬਲਾਸਟ ਹੋਇਆ, ਉਸ ਦੀ ਜ਼ਿੰਮੇਵਾਰੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਵੱਲੋਂ ਲਈ ਜਾਂਦੀ ਹੈ। ਅਸੀਂ ਦੱਸਣਾ ਚਾਹੁੰਦੇ ਨੇ ਕਿ ਇਹ ਧਮਾਕਾ ਪੈਸੇਂਜਰ ਟ੍ਰੇਨ ਵਿੱਚ ਵੀ ਕਰ ਸਕਦੇ ਸੀ, ਪਰ ਸਾਡਾ ਮਕਸਦ ਕਿਸੇ ਦਾ ਨਾਜਾਇਜ਼ ਨੁਕਸਾਨ ਕਰਨਾ ਨਹੀਂ ਸੀ। ਇਹ ਇੱਕ ਟ੍ਰੇਲਰ ਸੀ ਜੋ ਸਾਡੇ ਵਜੋਂ ਖਾਲਿਸਤਾਨੀ ਐਲਾਨਨਾਮਾ ਦੀ ਚਾਲੀਵੀਂ ਵਰ੍ਹੇਗੰਢ ਤੇ ਭਾਰਤ ਸਰਕਾਰ ਨੂੰ ਦਿੱਤਾ ਗਿਆ ਤੇ ਦੱਸਿਆ ਕਿ ਖਾਲਿਸਤਾਨ ਦੀ ਜੰਗ ਅਜੇ ਵੀ ਉੱਦਾਂ ਹੀ ਜਾਰੀ ਹੈ ਤੇ ਜਾਰੀ ਰਹੇਗੀ। ਨਾ ਅਸੀਂ ਆਪ ਆਰਾਮ ਨਾਲ ਬੈਠੇ ਹਾਂ, ਨਾ ਹੀ ਤੁਹਾਨੂੰ ਬੈਠਣ ਦੇਵਾਂਗੇ। ਖਾਲਿਸਤਾਨ ਦੀ ਆਜ਼ਾਦੀ ਤੱਕ ਇਹ ਸੰਘਰਸ਼ ਜਾਰੀ ਰਹੇਗਾ ਤੇ ਸਾਡੇ ਐਕਸ਼ਨ ਤੁਹਾਡੀ ਨੀਂਦ ਹਰਾਮ ਕਰਦੇ ਰਹਿਣਗੇ। ਪ੍ਰਣਾਮ ਸ਼ਹੀਦਾਂ ਨੂੰ, ਖਾਲਿਸਤਾਨ ਜ਼ਿੰਦਾਬਾਦ। ਦੱਸ ਦਈਏ ਕਿ ਇਹ ਸਾਰੀ ਘਟਨਾ ਸ਼ੁੱਕਰਵਾਰ ਰਾਤੀ ਨੌ ਵੱਜ ਕੇ ਪੰਜਾਹ ਮਿੰਟ ਤੇ ਵਾਪਰੀ, ਜਦੋਂ ਲੁਧਿਆਣਾ ਜਾ ਰਹੀ ਇੱਕ ਮਾਲ ਗੱਡੀ ਇੱਕ ਨਵੀਂ ਬਣੀ ਰੇਲਵੇ ਲਾਈਨ ਤੋਂ ਲੰਘ ਰਹੀ ਸੀ। ਇਸ ਨਵੀਂ ਰੇਲਵੇ ਲਾਈਨ, ਜੋ ਕਿ ਖਾਸ ਤੌਰ ਤੇ ਮਾਲ ਗੱਡੀ ਦੇ ਸੰਚਾਲਨ ਲਈ ਬਣਾਈ ਜਾਂਦੀ ਹੈ, ਜਿਸ ਨੂੰ ਡੈਡੀਕੇਟਡ ਫਰੇਟ ਕੋਰੀਡੋਰ ਕਿਹਾ ਜਾਂਦਾ ਹੈ। ਜਿਵੇਂ ਹੀ ਮਾਲ ਗੱਡੀ ਦਾ ਇੰਜਨ ਖਾਰਪੁਰ ਫਾਟਕਾਂ ਦੇ ਨੇੜੇ ਪਹੁੰਚਿਆ, ਇੱਕ ਵੱਡਾ ਧਮਾਕਾ ਹੋਇਆ। ਧਮਾਕੇ ਦੀ ਤੀਬਰਤਾ ਇੰਨਾ ਜ਼ਿਆਦਾ ਸੀ ਕਿ ਰੇਲਵੇ ਲਾਈਨ ਦਾ ਲਗਭਗ ਬਾਰਾਂ ਫੁੱਟ ਹਿੱਸਾ ਪੂਰੀ ਤਰ੍ਹਾਂ ਨਾਲ ਟੁੱਟ ਗਿਆ। ਟਰੈਕ ਅਤੇ ਇਸ ਦੇ ਸਲੀਪਰ ਟੁਕੜੇ-ਟੁਕੜੇ ਹੋ ਗਏ। ਇਸ ਘਟਨਾ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ। ਸੂਚਨਾ ਮਿਲਣ ਤੇ ਰੇਲਵੇ ਟੀਮਾਂ ਰਾਤ ਨੂੰ ਮੌਕੇ ਤੇ ਪਹੁੰਚੀਆਂ ਤੇ ਟਰੈਕ ਦੀ ਮੁਰੰਮਤ ਕੀਤੀ, ਪਰ ਇਸ ਘਟਨਾ ਦੀ ਜ਼ਿੰਮੇਵਾਰੀ ਹੁਣ ਖਾਲਿਸਤਾਨੀ ਅੱਤਵਾਦੀ ਸੰਗਠਨ ਨੇ ਲੈ ਲਈ ਹੈ। ਬੀਤੇ ਕੱਲ ਰਿਪਬਲਿਕ ਡੇ ਤੋਂ ਪਹਿਲਾਂ ਸਰਹਿੰਦ ਦੇ ਕੋਲ ਰੇਲਵੇ ਤੇ ਹੋਏ ਬਲਾਸਟ ਦੀ ਜ਼ਿੰਮੇਵਾਰੀ ਹੁਣ ਖਾਲਿਸਤਾਨੀ ਅੱਤਵਾਦੀ ਸੰਗਠਨ ਨੇ ਲਈ ਹੈ। ਉਹਨਾਂ ਦਾ ਇੱਕ ਲੈਟਰ ਸੋਸ਼ਲ ਮੀਡੀਆ ਤੇ ਧਮਾਕੇ ਤੋਂ ਬਾਅਦ ਵਾਇਰਲ ਹੋਇਆ, ਜਿਸ 'ਚ ਕਿਹਾ ਗਿਆ ਕਿ ਇੱਕ ਪੈਸੇਂਜਰ ਰੇਲ 'ਚ ਹੀ ਧਮਾਕਾ ਕਰ ਸਕਦੇ ਸੀ, ਪਰ ਉਹਨਾਂ ਦਾ ਇਰਾਦਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਇਹ ਸਿਰਫ ਇੱਕ ਟ੍ਰੇਲਰ ਸੀ। ਅਸੀਂ ਨਾ ਤਾਂ ਚੁੱਪ ਬੈਠਾਂਗੇ ਅਤੇ ਨਾ ਹੀ ਸਰਕਾਰ ਨੂੰ ਖਾਲਿਸਤਾਨੀ ਬਣਨ ਤੱਕ ਚੁੱਪ ਬੈਠਣ ਦੇਵਾਂਗੇ। ਹੋਰ ਕੀ ਪੋਸਟ 'ਚ ਲਿਖਿਆ ਗਿਆ, ਉਹ ਵੀ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਰਹਿੰਦ ਮਾਲ ਗੱਡੀ ਟ੍ਰੇਨ 'ਚ ਬਲਾਸਟ ਹੋਇਆ, ਉਸ ਦੀ ਜ਼ਿੰਮੇਵਾਰੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਵੱਲੋਂ ਲਈ ਜਾਂਦੀ ਹੈ। ਅਸੀਂ ਦੱਸਣਾ ਚਾਹੁੰਦੇ ਨੇ ਕਿ ਇਹ ਧਮਾਕਾ ਪੈਸੇਂਜਰ ਟ੍ਰੇਨ ਵਿੱਚ ਵੀ ਕਰ ਸਕਦੇ ਸੀ, ਪਰ ਸਾਡਾ ਮਕਸਦ ਕਿਸੇ ਦਾ ਨਾਜਾਇਜ਼ ਨੁਕਸਾਨ ਕਰਨਾ ਨਹੀਂ ਸੀ। ਇਹ ਇੱਕ ਟ੍ਰੇਲਰ ਸੀ ਜੋ ਸਾਡੇ ਵਜੋਂ ਖਾਲਿਸਤਾਨੀ ਐਲਾਨਨਾਮਾ ਦੀ ਚਾਲੀਵੀਂ ਵਰ੍ਹੇਗੰਢ ਤੇ ਭਾਰਤ ਸਰਕਾਰ ਨੂੰ ਦਿੱਤਾ ਗਿਆ ਤੇ ਦੱਸਿਆ ਕਿ ਖਾਲਿਸਤਾਨ ਦੀ ਜੰਗ ਅਜੇ ਵੀ ਉੱਦਾਂ ਹੀ ਜਾਰੀ ਹੈ ਤੇ ਜਾਰੀ ਰਹੇਗੀ। ਨਾ ਅਸੀਂ ਆਪ ਆਰਾਮ ਨਾਲ ਬੈਠੇ ਹਾਂ, ਨਾ ਹੀ ਤੁਹਾਨੂੰ ਬੈਠਣ ਦੇਵਾਂਗੇ। ਖਾਲਿਸਤਾਨ ਦੀ ਆਜ਼ਾਦੀ ਤੱਕ ਇਹ ਸੰਘਰਸ਼ ਜਾਰੀ ਰਹੇਗਾ ਤੇ ਸਾਡੇ ਐਕਸ਼ਨ ਤੁਹਾਡੀ ਨੀਂਦ ਹਰਾਮ ਕਰਦੇ ਰਹਿਣਗੇ। ਪ੍ਰਣਾਮ ਸ਼ਹੀਦਾਂ ਨੂੰ, ਖਾਲਿਸਤਾਨ ਜ਼ਿੰਦਾਬਾਦ। ਦੱਸ ਦਈਏ ਕਿ ਇਹ ਸਾਰੀ ਘਟਨਾ ਸ਼ੁੱਕਰਵਾਰ ਰਾਤੀ ਨੌ ਵੱਜ ਕੇ ਪੰਜਾਹ ਮਿੰਟ ਤੇ ਵਾਪਰੀ, ਜਦੋਂ ਲੁਧਿਆਣਾ ਜਾ ਰਹੀ ਇੱਕ ਮਾਲ ਗੱਡੀ ਇੱਕ ਨਵੀਂ ਬਣੀ ਰੇਲਵੇ ਲਾਈਨ ਤੋਂ ਲੰਘ ਰਹੀ ਸੀ। ਇਸ ਨਵੀਂ ਰੇਲਵੇ ਲਾਈਨ, ਜੋ ਕਿ ਖਾਸ ਤੌਰ ਤੇ ਮਾਲ ਗੱਡੀ ਦੇ ਸੰਚਾਲਨ ਲਈ ਬਣਾਈ ਜਾਂਦੀ ਹੈ, ਜਿਸ ਨੂੰ ਡੈਡੀਕੇਟਡ ਫਰੇਟ ਕੋਰੀਡੋਰ ਕਿਹਾ ਜਾਂਦਾ ਹੈ। ਜਿਵੇਂ ਹੀ ਮਾਲ ਗੱਡੀ ਦਾ ਇੰਜਨ ਖਾਰਪੁਰ ਫਾਟਕਾਂ ਦੇ ਨੇੜੇ ਪਹੁੰਚਿਆ, ਇੱਕ ਵੱਡਾ ਧਮਾਕਾ ਹੋਇਆ। ਧਮਾਕੇ ਦੀ ਤੀਬਰਤਾ ਇੰਨਾ ਜ਼ਿਆਦਾ ਸੀ ਕਿ ਰੇਲਵੇ ਲਾਈਨ ਦਾ ਲਗਭਗ ਬਾਰਾਂ ਫੁੱਟ ਹਿੱਸਾ ਪੂਰੀ ਤਰ੍ਹਾਂ ਨਾਲ ਟੁੱਟ ਗਿਆ। ਟਰੈਕ ਅਤੇ ਇਸ ਦੇ ਸਲੀਪਰ ਟੁਕੜੇ-ਟੁਕੜੇ ਹੋ ਗਏ। ਇਸ ਘਟਨਾ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ। ਸੂਚਨਾ ਮਿਲਣ ਤੇ ਰੇਲਵੇ ਟੀਮਾਂ ਰਾਤ ਨੂੰ ਮੌਕੇ ਤੇ ਪਹੁੰਚੀਆਂ ਤੇ ਟਰੈਕ ਦੀ ਮੁਰੰਮਤ ਕੀਤੀ, ਪਰ ਇਸ ਘਟਨਾ ਦੀ ਜ਼ਿੰਮੇਵਾਰੀ ਹੁਣ ਖਾਲਿਸਤਾਨੀ ਅੱਤਵਾਦੀ ਸੰਗਠਨ ਨੇ ਲੈ ਲਈ ਹੈ।